ਮੋਹਾਲੀ ਦੇ ਵਿੱਚ ਅੱਜ ਜਿਸ ਤਰੀਕੇ ਦੇ ਨਾਲ ਚੈਕਿੰਗ ਹੋ ਰਹੀ ਹੈ, ਥ੍ਰੀ ਬੀ ਟੂ ਦੇ ਵਿੱਚ ਇਸ ਵਕਤ ਖੜੇ ਆ, ਪੁਲਿਸ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰੀਕੇ ਦੇ ਨਾਲ ਕਾਬੂ ਦੇ ਵਿੱਚ ਲਿਆ ਰਹੀ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਕਾਫੀ ਵਾਇਰਲ ਜਿਹੜੀਆਂ ਵੀਡੀਓਜ਼ ਹੋ ਰਹੀਆਂ ਸੀ ਔਰ ਕਾਫੀ ਕੰਪਲੇਂਟਸ ਹੋ ਰਹੀਆਂ ਸੀ ਕਿ ਪੁਲਿਸ ਜਿਹੜੀ ਆ ਉਹ ਕਿਸੇ ਤਰੀਕੇ ਦੀ ਕਾਰਵਾਈ ਨਹੀਂ ਕਰਦੀ। ਲੇਕਿਨ ਹੁਣ ਤਸਵੀਰਾਂ ਇੱਕ ਵਾਰ ਅ, ਜਿਹੜੀਆਂ ਨੇ ਬਿਲਕੁਲ ਦੂਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਹਾਲਾਤ ਨੇ। ਪੁਲਿਸ ਜਿਹੜੀ ਆ ਉਹ ਅ, ਤਮਾਮ ਹਰੇਕ ਜਗ੍ਹਾ ਦੇ ਉੱਪਰੋਂ ਚੈਕਿੰਗ ਜਿਹੜੀ ਹੈ ਉਹ ਕਰ ਰਹੀ ਹੈ, ਹਰੇਕ ਜਾਂਚ ਪੜਤਾਲ ਜਿਹੜੀ ਉਹ ਕੀਤੀ ਜਾ ਰਹੀ ਹੈ। ਤੇ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਹਾਲਾਤ ਜਿਹੜੇ ਨੇ ਕਿਵੇਂ ਸੁਖਾਵੇਂ ਬਣਾਉਣੇ ਨੇ। ਤਾਂ ਉਸ ਤੋਂ ਬਾਅਦ ਅ, ਜੇਕਰ ਗੱਲ ਕਰੀਏ ਤਾਂ ਐਸਐਚਓ ਅਮਨਦੀਪ ਤ੍ਰਿਕਾ ਜਿਹੜੇ ਨੇ ਉਹ ਵੀ ਸਾਡੇ ਨਾਲ ਨੇ, ਗੱਲਬਾਤ ਕਰਨ ਦੀ ਜਿਹੜੀ ਹੈਗੀ ਕੋਸ਼ਿਸ਼ ਕਰਾਂਗੇ। ਅਮਨਦੀਪ ਜੀ, ਕੀ ਹਾਲਾਤ ਨੇ? ਤੁਸੀਂ ਚੈਕਿੰਗ ਵਗੈਰਾ ਕਰ ਰਹੇ ਹੋ ਉੱਥੇ, ਪੂਰਾ ਕਾਰਨ ਕੀ ਹੈ?
ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਜੀ ਇਹ ਸਾਰੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਮਾਰਕੀਟ ਦੇ ਵਿੱਚ ਗੱਡੀਆਂ ਵੀ ਚੈੱਕ ਕੀਤੀਆਂ ਜਾ ਰਹੀਆਂ, ਸਾਡੀ ਜਿਹੜੀ ਪਾਈਸ ਐਪ ਤੇ ਹੈ ਲੋਕਾਂ ਨੂੰ ਵੀ ਸਕੈਨ ਕੀਤਾ ਜਾ ਰਿਹਾ। ਜੋ ਵੀ ਹੈਗਾ ਇੱਥੇ ਮਾੜੇ ਅਨਸਰਾਂ ਤੇ ਠੱਲ ਪਾਉਣ ਲਈ, law and order situation control ਰਵੇ, ਲੜਾਈ ਝਗੜਾ ਜਿਹੜਾ ਹੈਗਾ ਉਹ ਨਾ ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਇਹ ਅਸੀਂ ਜਿਹੜੀ ਕਾਰਵਾਈ ਅਮਲ 'ਚ ਲਿਆ।
ਡੀਜੀਪੀ ਸਾਹਿਬ ਵੱਲੋਂ ਵੀ ਹਦਾਇਤਾਂ ਸੀ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਅ, ਜਿਹੜੀਆਂ ਕਾਲੀਆਂ ਫਿਲਮਾਂ ਲਾ ਕੇ ਨਹੀਂ ਗੱਡੀਆਂ 'ਚ ਘੁੰਮਣਾ ਚਾਹੀਦਾ, ਦੂਸਰੇ ਪਾਸੇ ਸਨਰੂਫ ਖੋਲ ਕੇ ਅ, ਕੋਈ ਜਿਹੜਾ ਹੈਗਾ ਵਾਇਓਲੇਸ਼ਨ ਨਾ ਕਰੇ, ਉਹਦੇ ਸੰਬੰਧੀ ਕੀ ਤੁਸੀਂ ਕਾਰਵਾਈ ਅੰਜਾਮ?
ਹਾਂਜੀ, ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਜੋ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜੀ ਇਹ ਚੀਜ਼ ਹੈਗੀ ਹੈ ਇਸ ਚੀਜ਼ ਦਾ ਖਾਸ ਧਿਆਨ ਰੱਖ ਰਹੇ ਹਾਂ। ਜੋ ਵੀ ਕਾਲੀਆਂ ਫਿਲਮਾਂ ਵਾਲੀਆਂ ਕੋਈ ਗੱਡੀਆਂ ਆ ਰਹੀਆਂ ਜੀ, ਉਹਨਾਂ ਦੀ ਪ੍ਰੋਪਰ ਚਲਾਨੀ ਹੋ ਰਹੀ ਹੈ ਜੀ। ਜਿਨ੍ਹਾਂ ਕੋਲ ਕਾਗਜ਼ ਵਗੈਰਾ ਨਹੀਂ ਹੈਗੇ ਉਹ ਇੰਪਾਊਂਡ ਕੀਤੀਆਂ ਜਾ ਰਹੀਆਂ।
ਬਿਲਕੁਲ ਬਿਲਕੁਲ, ਧੰਨਵਾਦ ਜੀ। ਤਾਂ ਸਿੱਧੇ ਤੌਰ ਦੇ ਉੱਪਰ ਦੱਸੀਏ, ਜਿਹੜੇ ਲੋਕ ਨੇ ਉਹ ਥ੍ਰੀ ਬੀ ਟੂ ਮਾਰਕੀਟ ਔਰ ਮੋਹਾਲੀ ਦੀਆਂ ਕਈ ਹੋਰ ਮਾਰਕੀਟਾਂ ਦੇ ਵਿੱਚ ਤਮਾਮ ਜਿਹੜੇ ਅ, ਇਲਾਕੇ ਦੇ ਵਿੱਚ ਘੁੰਮਦੇ ਨਜ਼ਰ ਆਉਂਦੇ ਨੇ, ਲੇਕਿਨ ਉਸ ਦੇ ਵਿੱਚ ਅ, ਕਿਵੇਂ ਐਕਸ਼ਨ ਪੁਲਿਸ ਜਿਹੜਾ ਉਹ ਲੈ ਰਹੀ ਹੈ, ਜਿਹੜੇ ਅ, ਸ਼ਰਾਰਤੀ ਅਨਸਰ ਨੇ ਜਾਂ ਫਿਰ ਖੌਰੂ ਪਾਉਣ ਵਾਲੇ ਜਿਹੜੇ ਲੋਕ ਨੇ ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਉਹ ਲਗਾਤਾਰ ਕੀਤੀ ਜਾ ਰਹੀ ਹੈ। ਮੋਹਾਲੀ ਦੇ ਵਿੱਚ ਅੱਜ ਜਿਸ ਤਰੀਕੇ ਦੇ ਨਾਲ ਚੈਕਿੰਗ ਹੋ ਰਹੀ ਹੈ, ਥ੍ਰੀ ਬੀ ਟੂ ਦੇ ਵਿੱਚ ਇਸ ਵਕਤ ਖੜੇ ਆ, ਪੁਲਿਸ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰੀਕੇ ਦੇ ਨਾਲ ਕਾਬੂ ਦੇ ਵਿੱਚ ਲਿਆ ਰਹੀ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਕਾਫੀ ਵਾਇਰਲ ਜਿਹੜੀਆਂ ਵੀਡੀਓਜ਼ ਹੋ ਰਹੀਆਂ ਸੀ ਔਰ ਕਾਫੀ ਕੰਪਲੇਂਟਸ ਹੋ ਰਹੀਆਂ ਸੀ ਕਿ ਪੁਲਿਸ ਜਿਹੜੀ ਆ ਉਹ ਕਿਸੇ ਤਰੀਕੇ ਦੀ ਕਾਰਵਾਈ ਨਹੀਂ ਕਰਦੀ। ਲੇਕਿਨ ਹੁਣ ਤਸਵੀਰਾਂ ਇੱਕ ਵਾਰ ਅ, ਜਿਹੜੀਆਂ ਨੇ ਬਿਲਕੁਲ ਦੂਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਹਾਲਾਤ ਨੇ। ਪੁਲਿਸ ਜਿਹੜੀ ਆ ਉਹ ਅ, ਤਮਾਮ ਹਰੇਕ ਜਗ੍ਹਾ ਦੇ ਉੱਪਰੋਂ ਚੈਕਿੰਗ ਜਿਹੜੀ ਹੈ ਉਹ ਕਰ ਰਹੀ ਹੈ, ਹਰੇਕ ਜਾਂਚ ਪੜਤਾਲ ਜਿਹੜੀ ਉਹ ਕੀਤੀ ਜਾ ਰਹੀ ਹੈ। ਤੇ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਹਾਲਾਤ ਜਿਹੜੇ ਨੇ ਕਿਵੇਂ ਸੁਖਾਵੇਂ ਬਣਾਉਣੇ ਨੇ। ਤਾਂ ਉਸ ਤੋਂ ਬਾਅਦ ਅ, ਜੇਕਰ ਗੱਲ ਕਰੀਏ ਤਾਂ ਐਸਐਚਓ ਅਮਨਦੀਪ ਤ੍ਰਿਕਾ ਜਿਹੜੇ ਨੇ ਉਹ ਵੀ ਸਾਡੇ ਨਾਲ ਨੇ, ਗੱਲਬਾਤ ਕਰਨ ਦੀ ਜਿਹੜੀ ਹੈਗੀ ਕੋਸ਼ਿਸ਼ ਕਰਾਂਗੇ। ਅਮਨਦੀਪ ਜੀ, ਕੀ ਹਾਲਾਤ ਨੇ? ਤੁਸੀਂ ਚੈਕਿੰਗ ਵਗੈਰਾ ਕਰ ਰਹੇ ਹੋ ਉੱਥੇ, ਪੂਰਾ ਕਾਰਨ ਕੀ ਹੈ?
ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਜੀ ਇਹ ਸਾਰੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਮਾਰਕੀਟ ਦੇ ਵਿੱਚ ਅ, ਗੱਡੀਆਂ ਵੀ ਚੈੱਕ ਕੀਤੀਆਂ ਜਾ ਰਹੀਆਂ। ਸਾਡੀ ਜਿਹੜੀ ਪਾਈਸ ਐਪ ਤੇ ਹੈ, ਲੋਕਾਂ ਨੂੰ ਵੀ ਸਕੈਨ ਕੀਤਾ ਜਾ ਰਿਹਾ। ਜੋ ਵੀ ਹੈਗਾ ਇੱਥੇ ਮਾੜੇ ਅਨਸਰਾਂ ਤੇ ਠੱਲ ਪਾਉਣ ਲਈ, law and order situation control ਰਵੇ, ਲੜਾਈ ਝਗੜਾ ਜਿਹੜਾ ਹੈਗਾ ਉਹ ਨਾ ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਇਹ ਅਸੀਂ ਜਿਹੜੀ ਕਾਰਵਾਈ ਅਮਲ 'ਚ ਲਿਆ।
ਡੀਜੀਪੀ ਸਾਹਿਬ ਵੱਲੋਂ ਵੀ ਹਦਾਇਤਾਂ ਸੀ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਅ, ਜਿਹੜੀਆਂ ਕਾਲੀਆਂ ਫਿਲਮਾਂ ਲਾ ਕੇ ਨਹੀਂ ਗੱਡੀਆਂ 'ਚ ਘੁੰਮਣਾ ਚਾਹੀਦਾ, ਦੂਸਰੇ ਪਾਸੇ ਸਨਰੂਫ ਖੋਲ ਕੇ ਅ, ਕੋਈ ਜਿਹੜਾ ਹੈਗਾ ਵਾਇਓਲੇਸ਼ਨ ਨਾ ਕਰੇ, ਉਹਦੇ ਸੰਬੰਧੀ ਕੀ ਤੁਸੀਂ ਕਾਰਵਾਈ ਅੰਜਾਮ?
ਹਾਂਜੀ, ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਜੋ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜੀ ਇਹ ਚੀਜ਼ ਹੈਗੀ ਹੈ, ਇਸ ਚੀਜ਼ ਦਾ ਖਾਸ ਧਿਆਨ ਰੱਖ ਰਹੇ ਹਾਂ। ਜੋ ਵੀ ਕਾਲੀਆਂ ਫਿਲਮਾਂ ਵਾਲੀਆਂ ਕੋਈ ਗੱਡੀਆਂ ਆ ਰਹੀਆਂ ਜੀ, ਉਹਨਾਂ ਦੀ ਪ੍ਰੋਪਰ ਚਲਾਨਿੰਗ ਹੋ ਰਹੀ ਹੈ ਜੀ। ਜਿਨ੍ਹਾਂ ਕੋਲ ਕਾਗਜ਼ ਵਗੈਰਾ ਨਹੀਂ ਹੈਗੇ, ਉਹ ਇੰਪਾਊਂਡ ਕੀਤੀਆਂ ਜਾ ਰਹੀਆਂ।
ਬਿਲਕੁਲ ਬਿਲਕੁਲ, ਧੰਨਵਾਦ ਜੀ। ਤਾਂ ਅਸੀਂ ਦੇ ਤੌਰ ਦੇ ਉੱਪਰ ਦੱਸੀਏ, ਜਿਹੜੇ ਲੋਕ ਨੇ ਉਹ ਥ੍ਰੀ ਬੀ ਟੂ ਮਾਰਕੀਟ ਔਰ ਮੋਹਾਲੀ ਦੀਆਂ ਕਈ ਹੋਰ ਮਾਰਕੀਟਾਂ ਦੇ ਵਿੱਚ ਤਮਾਮ ਜਿਹੜੇ ਅ, ਇਲਾਕੇ ਦੇ ਵਿੱਚ ਘੁੰਮਦੇ ਨਜ਼ਰ ਆਉਂਦੇ ਨੇ, ਲੇਕਿਨ ਉਸ ਦੇ ਵਿੱਚ ਅ, ਕਿਵੇਂ ਐਕਸ਼ਨ ਪੁਲਿਸ ਜਿਹੜਾ ਉਹ ਲੈ ਰਹੀ ਹੈ, ਜਿਹੜੇ ਅ, ਸ਼ਰਾਰਤੀ ਅਨਸਰ ਨੇ ਜਾਂ ਫਿਰ ਖੌਰੂ ਪਾਉਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਉਹ ਲਗਾਤਾਰ ਕੀਤੀ ਜਾ ਰਹੀ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।